ਕਿ ਮੁੱਖ ਮੰਤਰੀ ਜਿੱਦਣ ਸਾਡੇ ਨਾਲ ਮੀਟਿੰਗ ਸੱਦਦਾ ਹੈ, ਊਂ ਅਸੀਂ ਜਮਾਤੀ ਤੌਰ ਤੇ ਇਕੱਠੇ ਹੋਏ ਹਾਂ, ਸਾਂਝਾ ਮੁਲਾਜ਼ਮ ਤੇ ਪੈਨਸ਼ਨ ਫਰੰਟ ਬਣਿਆ, ਪਰ ਸਾਡੇ ਸਾਹਮਣੇ ਉਹੀ ਤਾਕਤ ਜਿਹੜੀ ਹੈ, ਉਸ ਟਾਈਮ ਜਿਹੜੇ ਸਾਡੇ ਨਾਲ ਇੱਥੇ ਰਲੀ ਪਈ ਹੈ ਜਾਂ ਸਾਡੇ ਨਾਲ ਚੱਲਦੀ ਹੈ, ਉਹੀ ਤਾਕਤ ਵੱਖ-ਵੱਖ ਮੀਟਿੰਗਾਂ ਲੈ ਰਹੇ ਨੇ ਮੁੱਖ ਮੰਤਰੀ। ਉਹੀ ਤਾਕਤ ਵੱਖ-ਵੱਖ ਮੀਟਿੰਗਾਂ ਲੈ ਰਹੇ ਨੇ। ਮੁੱਖ ਮੰਤਰੀ ਚਾਹੁੰਦਾ ਹੈ ਕਿ ਇਹਨਾਂ ਦਾ ਸਾਂਝਾ ਜਮਾਤੀ ਇਕੱਠ ਜਿਹੜਾ ਹੈ, ਇਹ ਕਮਜ਼ੋਰ ਹੋਵੇ ਤੇ ਕਿੱਤਾ ਆਧਾਰ ਤੇ ਜਿਹੜੀ ਜਥੇਬੰਦੀਆਂ ਨੇ, ਉਹਨਾਂ ਨੂੰ ਵੱਧ ਟਾਈਮ ਦੇ ਕੇ ਮੈਂ ਉਹਨਾਂ ਨੂੰ ਆਪਣੇ ਲਾਗੇ ਲਾ ਕੇ ਕਿਸੇ ਨੂੰ ਦਬਕਾ ਮਾਰਤਾ, ਕਿਸੇ ਨੂੰ ਉਤਰਾਂ ਦੇ ਦਿੱਤਾ ਕੁਝ ਤੇ ਨਾ ਹੀ ਦਿੱਤਾ, ਬਦਲ ਦੇਣ ਦਾ ਮਤਲਬ ਹੀ ਨਹੀਂ ਕੋਈ। ਮੇਰੀ ਹੱਥ ਜੋੜ ਕੇ ਯਾਰ ਗੁਜ਼ਾਰਿਸ਼ ਹੈ ਤੁਹਾਡੇ ਅਗਾੜੀ, ਸਾਰਿਆਂ ਅਗਾੜੀ, ਜੇ ਤੁਸੀਂ ਘੱਟੋ ਘੱਟ ਯਾਰ ਕੋਈ ਸਵਾਲ ਤੇ ਕਰ ਲਓ। 2-2.5 ਸਾਲ ਹੋ ਗਿਆ, ਇਹ ਸਭ ਅਸੀਂ ਬਰਦਾਸ਼ਤ ਕਰ ਰਹੇ ਹਾਂ। ਐਸ ਬੂਹੇ ਉਹ ਨਿਕਲ ਜਾਂਦੇ ਨੇ, ਐਸ ਬੂਹੇ ਅਸੀਂ ਮੀਟਿੰਗ ਤੇ ਕਰਨ ਡਏ ਹੁੰਦੇ ਆ। ਸਵੇਰੇ ਉਹਨਾਂ ਦਾ ਬਿਆਨ ਆ ਜਾਂਦਾ ਕਿ ਫਲਾਣੀ ਚੀਜ਼ਾਂ ਨੂੰ ਮਾਸਟਰ ਨੂੰ ਆਹ ਮਿਲ ਗਿਆ ਤੇ ਫਲਾਣੇ ਨੂੰ ਆਹ ਮਿਲ ਗਿਆ ਕਿ ਨਹੀਂ ਮਿਲਿਆ, ਅਸੀਂ ਮੁੱਖ ਮੰਤਰੀ ਮਿਲੇ ਆ। ਉਧਰੋਂ ਰਾਣੇ ਦਾ ਵੀ ਸਾਥੀ ਦਾ ਬਿਆਨ ਆ ਜਾਂਦਾ। ਇਹ ਗੱਲ ਕੀ ਹੈ ਅਸਲ ਤੇ? ਇਹ ਹਾਸੋ ਨਹੀਂ, ਨਹੀਂ। ਇੱਕ ਬੰਨੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਇਕੱਠੇ ਹਾਂ, ਇੱਕ ਬੰਨੇ ਵੱਖ-ਵੱਖ ਕਿੱਤਾ ਆਧਾਰ ਤੇ ਨਹੀਂ ਮਿਲ ਰਹੇ ਹਾਂ। ਇਹਦਾ ਦੂਜਾ
ਤਾਂ ਜੋ ਸਰਕਾਰ ਤੇ ਦਬਾਅ ਬਣੇ ਬਈ, ਚਾਹੇ ਉਹ ਪੁਰਾਣੀ ਪੈਨਸ਼ਨ ਵਾਲੇ ਹੈ, ਚਾਹੇ ਉਹ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਸਾਰਿਆਂ ਨੂੰ ਆਪਾਂ ਇਹ ਬੇਨਤੀ ਕਰਦੇ ਹਾਂ, ਜੇ ਮਿਲਣਾ ਤਾਂ ਇਕੱਠੇ ਹੋ ਕੇ ਮਿਲਣਾ ਆ। ਜੇ ਕੱਲੇ ਕੱਲੇ ਲੜਦੇ ਰਹੇ ਤਾਂ ਐਵੇਂ 2.5 ਸਾਲ ਲੰਘ ਗਏ, ਢਾਈ ਹੋਰ ਲੰਘ ਜਾਣੇ ਆ। ਸੋ ਇਸ ਕਰਕੇ ਆਪਾਂ ਨੂੰ ਉਹਨਾਂ ਤੱਕ ਪਹੁੰਚ ਕਰਕੇ, ਸਾਰਿਆਂ ਦੀ ਡਿਊਟੀ ਬਣਦੀ ਹੈ ਬਈ ਉਹਨਾਂ ਨਾਲ ਪਹੁੰਚ ਕਰਕੇ ਇਹ ਗੱਲ ਸਮਝਾਈ ਜਾਵੇ ਬਈ ਇਕੱਠਿਆਂ ਹੋ ਕੇ ਆਪਾਂ ਨੂੰ ਤਕੜੇ ਹੋ ਕੇ ਜਿਹੜਾ ਸਰਕਾਰ ਨੂੰ ਘੇਰਨਾ ਚਾਹੀਦਾ ਆ। ਔਰ ਸਾਡੀ ਇਹ ਰਾਏ ਆ ਬਈ ਆਪਾਂ ਇਹ ਹੈ, ਜੇਕਰ ਆਪਾਂ ਛੋਟੇ ਮੋਟੇ ਪ੍ਰੋਗਰਾਮ ਕਰ ਵੀ ਲੈਂਦੇ ਆ, ਜਾਂਦਾ ਅਸਰ ਜ਼ਰੂਰ ਹੈ। ਉਹ ਇਸ ਲਈ ਕਰਦੇ ਭਾਈ, ਇੱਕ ਤਾਂ ਆਪਣੇ ਕਾਡਰ ਨੂੰ ਤਕੜਾ ਕਰਨਾ ਔਰ ਦੂਜੀ ਧਿਰਾਂ, ਜਿਹੜੀਆਂ ਵੱਡੀਆਂ ਧਿਰਾਂ ਇਸ ਫਰੰਟ ਦੇ ਵਿੱਚ ਹੈ ਨਹੀਂ, ਉਹਨਾਂ ਨੂੰ ਵੀ ਨਾਲ ਲਿਆਉਣਾ ਚਾਹੀਦਾ ਆ। ਔਰ ਇਸੇ ਕਰਕੇ ਆਪਾਂ ਹੇਠਲੇ ਪ੍ਰੋਗਰਾਮ ਦਿੰਦੇ ਆ। ਭਾਵੇਂ 5 ਔਰ 6 ਦਾ ਪ੍ਰੋਗਰਾਮ ਬੜਾ ਸਫਲ ਰਿਹਾ, ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਬਈ ਇਹ ਇਹਨਾਂ 'ਚ ਗੁੱਸਾ ਆ, ਪਰ ਸਾਨੂੰ ਜਿਹੜਾ ਆ ਜਿਮਨੀ ਚੋਣਾਂ ਵੇਲੇ ਆ ਇਸ ਮੀਟਿੰਗ ਤੋਂ ਪਹਿਲਾਂ ਜ਼ਰੂਰ ਦੋ ਜਗ੍ਹਾ ਜਿਹੜਾ ਵੱਡੀਆਂ ਰੈਲੀਆਂ ਕਰ ਲੈਣੀਆਂ ਚਾਹੀਦੀਆਂ, ਐਕਸ਼ਨ ਕਰਨਾ ਚਾਹੀਦਾ ਆ, ਤਾਂ ਜੋ ਸਰਕਾਰ ਤੇ ਦਬਾਅ ਬਣੇ ਬਈ ਬਾਈ ਮੈਂ ਮੀਟਿੰਗ ਕਰਾਂ, ਇਹਨਾਂ ਦੇ ਮਸਲੇ ਹੱਲ ਕਰਾਂ। ਔਰ ਸਰਕਾਰ ਇਹ ਚਾਹੁੰਦੀ ਹੈ ਵੀ ਥੋੜਾ ਇਹਨੂੰ ਹੋਰ ਅੱਗੇ ਲੈ ਜਾਇਆ ਜਾਵੇ, ਤਾਂ ਜੋ ਮੈਂ ਇਹ ਗੱਲ ਕਹਿ ਸਕਾਂ ਸਰਕਾਰ ਯਾਨੀ ਬਈ ਹੁਣ ਚੋਣ ਜਾਬਤਾ ਲਾਗੂ ਹੋ ਗਿਆ ਵੀ ਆਪਾਂ ਤੁਹਾਡੇ ਨਾਲ, ਮੈਂ ਚਾਹੁੰਦਾ ਸੀਗਾ ਵੀ ਤੁਹਾਨੂੰ ਡੀਏ ਵੀ ਦੇਣਾ, ਫਲਾਣਾ ਵੀ ਦੇਣਾ, ਢਿਮਕਾਣਾ ਵੀ ਦੇਣਾ, ਪਰ ਹੁਣ ਚੋਣ ਜਾਬਤਾ ਲਾਗੂ ਹੋ ਗਿਆ ਬਈ ਤੁਸੀਂ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।